A1 ਆ ਗਈ। Good morning. Good morning ਜੀ, jai sai ji ਦੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ dev heer ਤੇ ਤੁਸੀਂ ਸਾਰੇ ਵਧੀਆ ਹੋਵੋਗੇ, ਮੈਨੂੰ ਪੂਰਾ ਯਕੀਨ ਆ। ਸਾਈਂ ਜੀ ਤੁਹਾਨੂੰ ਹਮੇਸ਼ਾ ਖੁਸ਼ ਰੱਖਣ। ਤੇ ਕੱਲ ਦੀ ਮੈਂ ਜਿਹੜੀ ਵੀਡੀਓ ਪਾਈ ਸੀ jaimeet ਵਾਲੀ, ਉਹਦੇ ਨੀਚੇ ਮੈਂ ਕਮੈਂਟਸ ਪੜ੍ਹੇ ਨੇ ਤੇ ਸਾਰੇ ਕਹਿ ਰਹੇ ਨੇ ਕਿ jaimeet ਜਦੋਂ ਸਰਸਵਤੀ ਮਾਤਾ ਬਣੂਗੀ ਤਾਂ ਸਾਨੂੰ ਜ਼ਰੂਰ ਦਿਖਾਇਓ। ਤਾਂ ਅੱਜ ਉਹ ਅੰਦਰ ਹਜੇ ਰੈਡੀ ਹੋ ਰਹੀ ਆ, ਮੈਂ ਗੱਡੀ 'ਚ ਬੈਠਾ ਆ ਤੇ ਜਦੋਂ ਵੀ ਆਊਗੀ ਰੈਡੀ ਹੋ ਕੇ ਮੈਂ ਤੁਹਾਨੂੰ ਦਿਖਾਊਂਗਾ ਕਿ ਉਹ ਕਿਵੇਂ ਦੀ ਲੱਗ ਰਹੀ ਆ। ਤੇ ਤੁਸੀਂ ਜ਼ਰੂਰ ਵੀਡੀਓ ਨੂੰ ਸ਼ੇਅਰ ਕਰ ਦਿਓ ਜੇ ਤੁਹਾਨੂੰ ਮੇਰੀ ਧੀ ਰਾਣੀ, ਕਿਉਂਕਿ ਧੀਆਂ ਪੁੱਤਾਂ ਤੋਂ ਵੀ ਉੱਤੇ ਨੇ, ਜੇ ਤੁਹਾਨੂੰ ਚੰਗੀ ਲੱਗੀ ਤਿਆਰ ਹੋਈ ਸਕੂਲ ਦੇ ਫੰਕਸ਼ਨ ਦੇ ਲਈ ਤਾਂ ਜ਼ਰੂਰ ਵੀਡੀਓ ਨੂੰ ਸ਼ੇਅਰ ਕਰਿਓ, ਤਾਂ ਕਿ ਜਿਹੜੇ ਹੋਰ ਲੋਕ ਨੇ ਜਿਨ੍ਹਾਂ ਦੀਆਂ ਧੀਆਂ ਨੇ ਉਹ ਪਿਆਰ ਕਰਨ ਆਪਣੀਆਂ ਧੀਆਂ ਨੂੰ। ਆਉਂਦੀ ਹੈ ਫਿਰ ਮੈਂ ਦਿਖਾਉਣਾ। ਲਓ ਜੀ, 8 ਵੱਜ ਗਏ ਨੇ, 7:58 ਹੋ ਗਏ ਨੇ, ਮਤਲਬ ਕਿ 8 ਵੱਜਣ ਲੱਗੇ ਨੇ, ਪਰ ਹਜੇ ਤੱਕ ਸਾਡੀ jaimeet ready ਹੋ ਕੇ ਬਾਹਰ ਨਹੀਂ ਆਈ। ਮੈਂ ਗੱਡੀ 'ਚ ਬੈਠਾ ਉਹਦੀ ਵੇਟ ਕਰ ਰਿਹਾ, ਆਉਂਦੀ ਆ ਤਾਂ ਦੇਖਦੇ ਆ ਕਿਵੇਂ ਦੀ ਬਣੀ ਆ। ਆਹ ਤਾਂ ਤੁਹਾਨੂੰ ਪਤਾ ਹੀ ਨੇ, ਉਹਦੇ ਸ਼ੂਜ਼ ਟੰਗੇ ਹੋਏ ਨੇ ਜਾਂ ਨਹੀਂ ਪਤਾ, ਮੈਂ ਕਹਿੰਦਾ ਮੈਂ ਪਾਈ ਨਹੀਂ ਵੀਡੀਓ YouTube ਤੇ। ਇਹ jaimeet ਦੇ ਸ਼ੂਜ਼ ਨੇ ਛੋਟੀ ਹੁੰਦੀ ਦੇ, ਜਦੋਂ ਹੋਈ ਹੋਈ ਸੀ ਨਾ ਤਾਂ ਉਹਦੇ ਵਾਸਤੇ ਉਹਦੇ ਚਾਚੇ ਨੇ, ਮਤਲਬ ਕਿ ਮੇਰੇ ਛੋਟੇ ਭਰਾ ਨੇ, ਦਾਰੇ ਨੇ ਬਾਹਰੋਂ ਇੰਗਲੈਂਡ ਤੋਂ ਉਹਨੂੰ ਸ਼ੂਜ਼ ਭੇਜੇ ਸੀ, ਪਰ ਉਹ ਇਹ ਵੱਡੇ ਨਿਕਲੇ, ਉਦੋਂ ਬਾਹਲੀ ਛੋਟੀ ਸੀ ਉਹ, ਤਾਂ ਉਹਦੇ ਆਏ ਨਹੀਂ, ਤਾਂ ਸਾਂਭੇ ਹੋਏ ਸੀ, ਤਾਂ ਮੈਂ ਇਹਨਾਂ ਨੂੰ ਆਪਣੀ ਗੱਡੀ 'ਚ ਹੈਂਗ ਕਰਤਾ। ਠੀਕ ਹੈ ਜੀ, ਇਹ jaimeet ਦੇ ਸ਼ੂਜ਼ ਨੇ ਇੱਥੇ ਹੈਂਗ ਕੀਤੇ ਹੋਏ। ਤੇ ਆਹ ਹੁਣ ਰੱਖੜੀ ਤੇ ਇਹਦੇ ਹੱਥ 'ਚ ਬਰੈਸਲੇਟ ਪਾਇਆ ਸੀ, ਇਹਨੇ ਲਾਤਾ, ਗੱਡੀ 'ਚ ਰੱਖਤਾ, ਤਾਂ ਮੈਂ ਇੱਥੇ ਪਾ ਲਿਆ। ਮਤਲਬ ਇੰਨਾ ਮੇਰਾ ਉਹਦੇ ਨਾਲ ਪਿਆਰ ਆ, ਇੰਨਾ ਮੇਰਾ ਉਹਦੇ ਨਾਲ ਲਗਾਅ ਆ ਵੀ ਉਹਦੀਆਂ ਚੀਜ਼ਾਂ ਨੂੰ ਮੈਨੂੰ ਇਹ ਹੁੰਦਾ ਵੀ ਸਾਂਭ ਕੇ ਰੱਖਾਂ, ਕਿਤੇ ਨਾ ਕਿਤੇ ਮੈਂ ਆਪਣੀ ਕਿਤੇ ਜਗ੍ਹਾ 'ਤੇ ਲਾਵਾਂ। ਤੇ ਇਹ ਦੇਖ ਲਓ, ਉਹਦੇ ਛੋਟੀ ਹੁੰਦੀ ਦੇ ਸ਼ੂਜ਼ ਨੇ, ਕਿਉਂਕਿ ਮੇਰੇ ਲਈ ਤਾਂ ਕਿਸਮਤ ਵਾਲੀ ਆ, ਧੀਆਂ ਕਿਸਮਤ ਵਾਲੀਆਂ ਹੁੰਦੀਆਂ ਨੇ ਵੈਸੇ ਤਾਂ। ਇਹ ਫੋਟੋ ਸ਼ੂਟ ਚੱਲ ਰਿਹਾ। ਇਹ A1 ਆ ਗਈ। ਲਓ ਜੀ, ਇਹ jaimeet ਦੀ ਲੁੱਕ ਆ ਜਿਹੜੀ ਅੱਜ ਸਕੂਲ ਬਣਾ ਕੇ ਚੱਲੀ ਆ। ਤੇ ਲਓ ਜੀ, ਹੁਣ ਜਾਊਗੀ ਦਰਬਾਰ ਨੂੰ।
ਆ ਗਈ। ਲਓ ਜੀ, ਹੁਣ ਬੈਠੂਗੀ ਗੱਡੀ 'ਚ ਆ ਕੇ। Hello, good morning.
ਨਹੀਂ ਉੱਤਰਦੀ।
ਅੱਛਾ, ਨੇਲ ਪੇਂਟ ਲੱਗੀ। ਗੁੱਡ ਮਾਰਨਿੰਗ ਜੀ। ਲਓ ਜੀ, ਇਹ jaimeet। ਕੀ ਬਣੇ ਤੁਸੀਂ ਅੱਜ? ਕੀ ਬਣੇ ਹੋ?
ਕਾਲਕਾ ਮਾਤਾ।
ਹੈ? ਕਿਹੜੀ ਮਾਤਾ? ਕਿਹੜੀ ਮਾਤਾ?
ਕਾਲਕਾ ਮਾਤਾ।
ਕਾਲਕਾ ਮਾਤਾ। ਨਾਲੇ ਕੱਲ ਕਹਿੰਦੀ ਸਰਸਵਤੀ ਮਾਤਾ ਬਣੇ ਹੋ। ਪਰਿਕਰਮ। ਹਾਂ, ਬਾਏ ਬਾਏ ਕਰ ਸਾਰਿਆਂ ਨੂੰ। ਲਓ ਜੀ, ਉਹ ਚੱਲੀ। ਲਓ ਜੀ, jaimeet ਨੂੰ ਤੁਸੀਂ ਦੇਖ ਲਿਆ, ਉਹ ਸਰਸਵਤੀ ਮਾਤਾ ਬਣੀ ਆ ਜਾਂ ਪਤਾ ਨੀ ਕੀ ਨਾਮ ਲੈਂਦੀ, ਕਾਲਕਾ ਮਾਤਾ, ਕਿਹੜੀ ਕਿਹੜੀ ਮਾਤਾ, ਕਾਲਕਾ ਮਾਤਾ, ਜਿਹੜੀ ਵੀ। ਤਾਂ ਜੇ ਵਧੀਆ ਲੱਗਦੀ ਹੋਈ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਕਮੈਂਟਸ ਵਿੱਚ ਜ਼ਰੂਰ ਦੱਸਿਓ। ਜੈ ਸਾਈਂ ਜੀ ਦੀ।